ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਜੀ ਬਾਹਰ ਦੀਆਂ ਰੌਣਕਾਂ, ਬਾਹਰ ਕਿਵੇਂ ਡਾਂਸ ਹੋ ਰਿਹਾ ਹੈ। ਇਹਨਾਂ ਦਾ ਕੰਮ ਹੀ ਹੋਵੇ ਖਾਣਾ ਪੀਣਾ, ਐਸ਼ ਕਰਨੀ, ਇਹਨਾਂ ਜ਼ਿੰਦਗੀ ਸਾਰੀ ਇਸ ਤਰ੍ਹਾਂ ਬਿਤਾਉਣੀ ਹੈ। ਕੋਈ ਪੈਸਾ ਜੋੜਨ ਦਾ ਫਿਕਰ ਨਹੀਂ, ਆਪੇ ਇਹਨਾਂ ਵਿਆਹ ਕਰ ਲੈਣੇ ਵੇ। ਇਹ ਸੋਚਦੇ ਵੀ ਵੀ ਇਹੋ ਇੰਜੋਏ ਹੈਗਾ ਜ਼ਿੰਦਗੀ ਦਾ, ਖਾਓ ਪੀਓ ਮੌਜਾਂ ਕਰੋ। ਫਰਾਈਡੇ ਸੈਚਰਡੇ ਡਿਸਕੋ ਚਲੇ ਗਏ, ਡਾਂਸ ਡੂੰਸ ਕੀਤਾ, ਬੀਅਰ ਪੀਤੀ, ਵਿਸਕੀ ਵੀ ਪੀ ਲਈ, ਕੋਈ ਮਾਈਂਡ ਨਹੀਂ ਕਰਦਾ। ਸਮਰ ਤੇ ਵੈਸੇ ਬੜੇ ਨਜ਼ਾਰੇ ਲੈਂਦੇ ਵੇ। ਅਸੀਂ ਇਹ ਨਹੀਂ ਕਹਿੰਦੇ ਡਾਂਸ ਕੋਈ ਮਾੜੀ ਚੀਜ਼ ਹੈ, ਲੇਕਿਨ ਡਿਪੈਂਡ ਕਰਦਾ ਜਦੋਂ ਡਾਂਸ ਦੀ ਆੜ ਦੇ ਵਿੱਚ ਦੂਸਰੇ ਕੰਮ ਹੁੰਦੇ ਨਾ, ਫਿਰ ਕੰਮ ਖਰਾਬ ਹੁੰਦਾ ਹੈਗਾ। ਇਹਨਾਂ ਨੇ ਆਪੇ ਦੋਸਤ ਲੱਭਣੇ ਵੇ, ਆਪੇ ਵਿਆਹ ਕਰਨੇ ਵੇ। ਮਾਂ ਪਿਓ ਦੀ ਬਹੁਤੀ ਰਜ਼ਾਮੰਦੀ ਨਹੀਂ ਹੁੰਦੀ ਵਿਆਹ ਸ਼ਾਦੀ ਵਿੱਚ। ਸਾਡੇ ਏਸ਼ੀਅਨ ਕਲਚਰ ਅਤੇ ਇਹਨਾਂ ਦੇ ਕਲਚਰ 'ਚ ਬਹੁਤ ਫਰਕ ਹੈਗਾ। ਹੁਣ ਅੱਜ ਕੱਲ੍ਹ ਜਿਹੜੇ ਪੰਗੇ ਕਿਉਂ ਪੈ ਰਹੇ ਵੇ ਇੰਡੀਆ 'ਚ, ਖਾਸ ਕਰਕੇ ਕੁੜੀਆਂ 'ਤੇ ਹੁੰਦੀ ਪਾਬੰਦੀ, ਉੱਥੇ ਪੁੱਛਗਿੱਛ ਹੁੰਦੀ ਹੈ ਕਿੰਨੇ ਵਜੇ ਬੰਦਾ ਗਿਆ। ਰਾਤ ਨੂੰ ਤਾਂ ਕਿਸੇ ਨੂੰ ਐਸੀ ਇਜਾਜ਼ਤ ਨਹੀਂ ਹੁੰਦੀ ਕੁੜੀਆਂ ਇਕੱਲੀਆਂ ਬਾਹਰ ਜਾਣ ਜਾਂ ਬਾਹਰੋਂ ਲੇਟ ਆਉਣ, ਲੇਕਿਨ ਇੱਥੇ ਤੁਸੀਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਨਾ ਰੋਕ ਸਕਦੇ ਹੋ। ਮਾਹੌਲ ਇਹੋ ਜਿਹਾ ਹੈਗਾ, ਕੋਈ ਜੋਬ ਤੋਂ ਆ ਰਹੀ ਹੈ, ਪਤਾ ਨਹੀਂ ਜੋਬ 'ਤੇ ਗਈ ਕਿ ਨਹੀਂ, ਕਈ ਕਿੱਧਰ ਗਈ ਹੈ, ਕਿੱਧਰੋਂ ਆਈ ਹੈ। ਕੋਈ ਕਹਿੰਦੀ ਮੈਂ ਸਟੱਡੀ ਕਰਨ ਜਾ ਰਹੀ ਹਾਂ, ਚਾਰ ਚਾਰ ਛੇ ਛੇ ਬੰਦੇ ਬੈਠੇ ਹੁੰਦੇ ਵੇ, ਕੋਈ ਵੱਡੀ ਵੈਨ ਹੈ, ਕੋਈ ਕਾਰ 'ਤੇ ਲਿਫਟ ਮੰਗ ਲਈ। ਉਹ ਸੋਚਦੀਆਂ ਸਾਡੇ ਪੈਸੇ ਬਚ ਗਏ ਅਤੇ ਬੰਦੇ ਸੋਚਦੇ ਚਲੋ ਜੀ ਸਾਡੀ ਦੋਸਤੀ ਬਣ ਗਈ। ਬਸ ਇਹ ਚੱਕਰ ਹੈ, ਪੈਸੇ ਬਚਾਉਣ ਦੇ ਚੱਕਰ 'ਚ ਬੜੇ ਪੁੱਠੇ ਸਿੱਧੇ ਕੰਮ ਹੁੰਦੇ ਜੇ ਬਾਹਰ। ਇੰਨਾ ਖਿਆਲ ਖਿਆਲ ਰੱਖਣਾ, ਖਾਸ ਕਰਕੇ ਕੁੜੀਆਂ ਜਿਹੜੀਆਂ ਜਵਾਨ ਆਉਂਦੀਆਂ ਬਾਹਰ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਫਿਰ ਵੀ ਜੋ ਹਾਲਾਤ ਇੱਥੇ ਵੇਖਦੇ ਹਾਂ, ਆਪ ਉਹ ਬਿਲਕੁਲ ਸਹੀ ਆਉਂਦੀਆਂ, ਲੇਕਿਨ ਕੀ ਹੁੰਦਾ ਅੱਗੋਂ ਜਿਹੜੀਆਂ ਪਹਿਲਾਂ ਹੀ ਵਿਗੜੀਆਂ ਹੋਈਆਂ ਨਾ, ਮੁੰਡੇ ਵੀ ਨਸ਼ੇ ਕਰਦੇ ਵੇ, ਜਿਹੜੇ ਇੱਥੇ ਵਿਗੜੇ ਵੇ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਜੇ ਕੋਈ ਨਵਾਂ ਬੰਦਾ ਆ ਗਿਆ, ਇਹਨੂੰ ਵੀ ਨਸ਼ੇ ਹੀ ਲਾ ਦਿਓ ਆਸਤਾ ਆਸਤਾ, ਨਾਲੇ ਇਹਦੇ ਕੋਲ ਪੈਸੇ ਕਮਾਵਾਂਗੇ ਅਤੇ ਨਾਲੇ ਸਾਡਾ ਸਾਥੀ ਬਣ ਜਾਏਗਾ, ਇਹਨੇ ਨਸ਼ੇ ਲੋੜ ਪਏਗੀ ਅਤੇ ਇਹਦੇ ਕੋਲੋਂ ਵੀ ਪੈਸੇ ਖਿੱਚਾਂਗੇ ਥੋੜ੍ਹੇ, ਨਾਲੇ ਇਹ ਕੋਈ ਕੰਮ ਕਰੇ ਜੇ ਅਸੀਂ ਨਹੀਂ ਕੰਮ ਕਰਦੇ ਪਏ। ਤੇ ਜਿਹੜੇ ਤੇ ਸਿਆਣੇ ਬੱਚੇ ਵੇ, ਚਾਹੇ ਕੁੜੀ ਹੈ ਚਾਹੇ ਮੁੰਡਾ, ਉਹ ਗਲਤ ਸੁਸਾਇਟੀ ਨਹੀਂ ਪੈਂਦੇ। ਉਹਨਾਂ ਨੂੰ ਪਤਾ ਹੁੰਦਾ ਸਾਡਾ ਮਾਂ ਪਿਓ ਭੈਣ ਭਰਾ ਪਿੱਛੇ ਇੱਜ਼ਤ ਹੈਗੀ ਹੈ, ਸਾਨੂੰ ਕੋਈ ਪੁੱਛਣ ਵਾਲਾ ਹੈਗਾ। ਕਿਉਂਕਿ ਇੱਕ ਵਾਰੀ ਬਦਨਾਮੀ ਮੱਥੇ ਲੱਗ ਗਈ ਨਾ, ਤੇ ਫਿਰ ਉਹਦਾ ਜ਼ਿੰਦਗੀ ਭਰ ਚੱਲਦੀ ਰਹਿਣੀ ਹੈ। ਇਹ ਖਾਸ ਖਿਆਲ ਰੱਖੀ ਜਿਹੜਾ ਵੀ ਬੰਦਾ ਬਾਹਰ ਆ ਰਿਹਾ, ਕਿਉਂਕਿ ਬਦਨਾਮੀ ਇੱਕੋ ਵਾਰੀ ਬੜੀ ਹੁੰਦੀ ਹੈ, ਫਿਰ ਸਮਝੋ ਜ਼ਿੰਦਗੀ ਭਰ ਤੁਹਾਡੀ ਪਿੱਛਾ ਨਹੀਂ ਛੱਡਣ ਵਾਲੇ, ਨਾ ਹੀ ਤੁਹਾਡੇ ਖਾਨਦਾਨ ਦਾ। ਅਤੇ ਜਿਹੜੀਆਂ ਕੁੜੀਆਂ ਵੀ ਇੱਥੇ ਆਉਂਦੀਆਂ, ਬੜੀਆਂ ਮਿਹਨਤੀ ਕੰਮ ਕਰਦੀਆਂ, ਸਟੱਡੀ ਵੀ ਕਰਦੀਆਂ, ਘਰ ਪੈਸੇ ਵੀ ਭੇਜਦੀਆਂ, ਸੇਵ ਵੀ ਕਰਦੀਆਂ। ਜੇ ਕਿਸੇ ਨੇ ਪ੍ਰੋਮਿਸ ਕੀਤਾ ਆਪਣੇ ਹਸਬੈਂਡ ਨੂੰ, ਉਹ ਵੀ ਮੰਗਵਾਉਂਦੀਆਂ। ਅਤੇ ਜਿਹੜੀਆਂ ਦੋਸਤੋ ਇੰਡੀਆ 'ਚੋਂ ਨੀਤਾਂ ਮਾੜੀਆਂ ਲੈ ਕੇ ਆਈਆਂ ਵੀ ਕਿਸੇ ਨੂੰ ਮੰਗਾਉਣਾ ਨਹੀਂ, ਜਾ ਕੇ ਜਾਂ ਹੇਰਾਫੇਰੀ ਕਰਨੀ ਹੈ ਜਾਂ ਬਾਹਰ ਜਾ ਕੇ ਐਸ਼ ਕਰਨੀ ਹੈ, ਮਾਂ ਪਿਓ ਜਾਣ ਢੱਠੇ ਖੂਹ 'ਚ, ਭੈਣ ਭਰਾ ਜਾਣ ਢੱਠੇ ਖੂਹ 'ਚ, ਮੈਨੂੰ ਜ਼ਿੰਦਗੀ ਮਿਲੀ ਮੈਂ ਐਸ਼ ਕਰਾਂ, ਉਹ ਫਿਰ ਤਾਂ ਕੁੜੀਆਂ ਦਾ ਰੱਬ ਹੀ ਰਾਖਾ ਜੀ। ਬਾਹਰ ਤੁਹਾਨੂੰ ਇਹੋ ਜਿਹੀਆਂ ਬਹੁਤ ਮਿਲਣਗੀਆਂ ਜੀ, ਖਾਸ ਕਰਕੇ ਕੈਨੇਡਾ 'ਚ ਵੀ ਬਹੁਤ ਵਿਗੜੀਆਂ, ਇੰਗਲੈਂਡ 'ਚ ਵੀ ਹੈਗਾ ਕੰਮ। ਇਸ ਕਰਕੇ ਆਪਣੀ ਇੱਜ਼ਤ ਬਚਾ ਕੇ ਰੱਖੋ। Thank you very much ਤੁਹਾਡਾ ਸਭ ਦਾ।